ਰਿਪੋਰਟ ਆ ਸਵਾਮੀਨਾਥਨ ਕਮਿਸ਼ਨ ਦੀ, ਉਹ ਕਮਿਸ਼ਨ ਕਹਿ ਰਿਹਾ ਕਿ ਜਿਹੜੀ ਕਿਸਾਨ ਦੀ ਫਸਲ ਹੈ ਉਹਦਾ ਰੇਟ ਦੁੱਗਣਾ ਜਾਂ ਢਾਈ ਗੁਣਾ ਹੋਣਾ ਚਾਹੀਦਾ। ਸੋ ਆਪਣਾ ਕਣਕ ਜਾਂ ਝੋਨਾ ਜਿਹੜਾ ਇੱਕੀ ਬਾਈ ਸੌ ਮੈਕਸਿਮਮ ਰੇਟ ਹੈ, ਇਹਦੇ ਮੁਤਾਬਕ ਉਹਦਾ ਰੇਟ ਪੰਤਾਲੀ ਸੌ ਰੁਪਈਆ ਹੋਣਾ ਚਾਹੀਦਾ। ਸੋ ਜੇ ਅੱਜ ਪੰਤਾਲੀ ਸੌ ਰੁਪਈਆ ਰੇਟ ਫਸਲ ਦਾ ਆਪਣੀ ਦਾ ਹੋਵੇ ਤੇ ਆਪਾਂ ਕਿਸੇ ਵੀ ਮਜ਼ਦੂਰ ਨੂੰ ਡੇਢ ਹੀ ਦੁੱਗਣੀ ਦਿਹਾੜੀ ਦੇ ਸਕਦੇ ਹਾਂ। ਸੋ ਇਸੇ ਤਰ੍ਹਾਂ ਜਿਹੜੇ ਸਾਡੇ ਕਰਜ਼ੇ ਦੀਆਂ ਲਿਮਟਾਂ ਜਿਨ੍ਹਾਂ ਦਾ ਵਿਆਜ ਨਹੀਂ ਤਰਦਾ, ਉਹ ਆਪਾਂ ਆਰਾਮਦਾਰੀ ਨਾਲ ਲਾਹ ਸਕਦੇ ਹਾਂ, ਕਿਉਂਕਿ ਜੇ ਅੱਜ ਫਸਲ ਦਾ ਰੇਟ ਇੱਕੀ ਬਾਈ ਸੌ ਰੁਪਈਆ ਤੇ ਇੱਕੀ ਬਾਈ ਸੌ ਰੁਪਈਏ ਦੇ ਵਿੱਚ ਸਾਡਾ ਸਾਰਾ ਖਰਚਾ ਵਾ, ਉੱਪਰਲਾ ਜਿਹੜਾ ਇੱਕੀ ਬਾਈ ਸੌ ਰੁਪਈਆ ਸਾਨੂੰ ਮਿਲਦਾ ਨਹੀਂ, ਸਰਕਾਰ ਕੱਟੀ ਜਾਂਦੀ ਹੈ, ਸਰਕਾਰ ਖਾਈ ਜਾਂਦੀ ਹੈ, ਉਹਦੇ ਵਿੱਚ ਸਾਡੇ ਦੂਸਰੇ ਖਰਚੇ ਨਿਕਲ ਸਕਦੇ ਆ। ਸੋ ਐਮ ਐਸ ਸਵਾਮੀਨਾਥਨ ਜਿਹੜਾ ਕਮਿਸ਼ਨ ਸੀ, ਉਹ ਡਾਕਟਰ ਸਾਹਿਬ ਦੀ ਪਿੱਛੇ ਮੌਤ ਹੋ ਚੁੱਕੀ ਹੈ। ਸੋ ਕਿਸਾਨ ਯੂਨੀਅਨਾਂ ਨੇ।